ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਜਿੱਦਾਂ ਪਿੰਡਾਂ ਦੇ ਵਿੱਚ ਹਲੇ ਵੀ ਇੱਕ ਦੂਜੇ ਨਾਲ ਮੇਲ ਅ, ਮੇਲ ਮਿਲਾਪ ਹੈ, ਲੋਕੀ ਇੱਕ ਦੂਜੇ ਨਾਲ ਮਿਲਦੇ ਹਨ, ਪਰ ਸ਼ਹਿਰਾਂ ਦੇ ਵਿੱਚ ਇਹ ਘੱਟ ਗਿਆ ਹੈ।
ਲੈ ਲੋ, ਲੈ ਲੋ, ਉਹ ਵਾਲਾ ਲੈ
ਲੋਕੀ ਸਾਰੇ ਆਪਣੀ ਆਪਣੀ ਲਾਈਫ ਦੇ ਵਿੱਚ ਰੁਝੇਵਿਆਂ ਦੇ ਵਿੱਚ ਹੀ ਬਿਜ਼ੀ ਹਨ। ਪਰ ਅਸੀਂ ਅ, ਸਾਡੀ ਕਲੋਨੀ ਨੇ, ਅ, ਸੁੰਦਰ ਰੈਵਨਿਊ ਕਪੂਰਥਲਾ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਲੇ ਵੀ ਅਸੀਂ ਜਿਹੜਾ ਆ ਆਪਣੇ ਸੱਭਿਆਚਾਰ ਨੂੰ ਬਰਕਰਾਰ ਰੱਖੀਏ ਤੇ ਅਸੀਂ ਜਿਹੜਾ ਇਕੱਠੇ ਹੋ ਕੇ ਇੱਦਾਂ ਦੇ ਸੈਲੀਬ੍ਰੇਸ਼ਨਸ ਕਰੀਏ।
ਕੋਈ ਨਵੀਂ ਜਨਰੇਸ਼ਨ ਨੂੰ ਆਪਣਾ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ, ਜਿੱਦਾਂ ਕਿ ਇਹ ਪਰਿਵਾਰਾਂ ਤੋਂ ਲੈ ਕੇ ਮੁਹੱਲਿਆਂ ਦੇ ਜਿਹੜਾ ਕਿ ਆਪਸੀ ਭਾਈਚਾਰਾ ਵਧਾਉਣਾ ਚਾਹੀਦਾ ਵਾ?
ਬਿਲਕੁਲ ਜੀ, ਬਿਲਕੁਲ, ਇਹ ਬਹੁਤ ਜ਼ਰੂਰੀ ਹੈ। ਜਿਹੜੀ ਸਾਡੀ ਜਨਰੇਸ਼ਨ ਹੈ ਤੇ ਆਉਣ ਵਾਲੀ ਜਨਰੇਸ਼ਨ ਹੈ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨ ਲਈ ਇਹ ਇੱਦਾਂ ਦੇ ਜਿਹੜੇ ਤਿਉਹਾਰ ਹੈ, ਸਪੈਸ਼ਲੀ ਤੀਆਂ ਦਾ ਤਿਉਹਾਰ, ਇਹ ਮਨਾਉਣਾ ਚਾਹੀਦਾ ਹੈ ਤੇ ਇੱਦਾਂ ਹੀ ਉਹਨਾਂ ਨੂੰ ਸਾਡੇ ਪੰਜਾਬੀ ਕਲਚਰ ਦੇ ਬਾਰੇ ਪਤਾ ਲੱਗੇਗਾ ਤੇ ਨਾਲ ਹੀ ਨਾਲ ਇਹਦੇ ਨਾਲ ਸਾਡਾ ਜਿਹੜਾ ਹੈ ਸਮਾਜਿਕ ਪਰਿਵਾਰ ਹੈ, ਉਹ ਵੀ ਵੱਧਦਾ ਹੈ, ਔਰਤਾਂ ਦਾ ਜਿਹੜਾ ਭਾਈਚਾਰਾ ਉਹ ਵੀ ਵੱਧਦਾ ਹੈ।
ਉਹ ਵਾਲਾ ਲੈ
ਇਹ ਬਹੁਤ ਜ਼ਰੂਰੀ ਹੈ ਤੇ ਇਹਦੇ ਨਾਲ ਇੱਕ ਤਾਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ ਤੇ ਵਾਪਸ ਮੁੜ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਇੱਕ ਛੋਟੀ ਜਿਹੀ ਬੱਚੀ ਵਾਂਗ ਫੇਰ ਆਪਣਾ ਜਿਹੜਾ ਹੈ ਦਿਲ ਪਰਚਾਵਾ ਕਰਦੇ ਆ, ਖੁੱਲ੍ਹ ਕੇ ਇੰਜੋਏ ਕਰਦੇ ਆ ਆਪਣੀ ਲਾਈਫ ਦੀ ਸਾਰੀ ਟੈਨਸ਼ਨਸ ਨੂੰ ਭੁੱਲ ਕੇ। ਸੋ ਇਸ ਲਈ ਅਸੀਂ ਜਿਹੜਾ ਇੱਥੇ ਕੈਂਗੋ ਕੈਸਲ ਦੇ ਵਿੱਚ ਅੱਜ ਅਸੀਂ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਸਾਰੇ ਰੁਝੇਵੇਂ ਆਪਣੇ ਪਰਿਵਾਰਾਂ ਦੇ ਵਿੱਚ ਜਾਂ ਆਪਣੇ ਲੋਕਾਂ ਦੇ ਵਿੱਚ ਬਹੁਤ ਸਾਰੇ ਰੁਝੇਵੇਂ ਵੱਧ ਗਏ ਨੇ, ਬਟ ਸਾਨੂੰ ਇਹ ਹੈ ਕਿ ਆਪਸ ਵਿੱਚ ਅਗਰ ਅਸੀਂ ਜੁੜੇ ਰਹਿਣਾ ਆ ਆਪਣੇ ਸਾਰੇ, ਜਿਸ ਤਰ੍ਹਾਂ ਅਸੀਂ ਆਪਣੀ ਸੁੰਦਰ ਐਵਨਿਊ ਕਾਲੋਨੀ ਦੇ ਸਾਰੀਆਂ ਲੇਡੀਜ਼, ਗਰਲਜ਼ ਸਾਰੇ ਇਕੱਠੇ ਕੀਤੇ ਨੇ ਤੀਜ ਦਾ ਤਿਉਹਾਰ ਮਨਾਉਣ ਲਈ, ਅਤੇ ਸਾਨੂੰ ਇਸੇ ਤਰ੍ਹਾਂ ਹੀ ਸਾਰੇ ਇਕੱਠੇ ਰਹਿਣ ਲਈ ਕੁਛ ਨਾ ਕੁਛ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ, ਤਾਂ ਕਿ ਸਾਡੀ ਲਾਈਫ ਦੇ ਵਿੱਚ ਥੋੜ੍ਹੀ ਮਤਲਬ ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਸਟਰੈਸ ਵੱਧ ਗਈ ਹੈ, ਅਤੇ ਉਹ ਜਿਹੜਾ ਹੈਗਾ ਆ ਉਸਨੂੰ ਠੀਕ ਕਰਨ ਲਈ ਇਸ ਲਈ ਸਾਨੂੰ ਮਨੋਰੰਜਨ ਦਾ ਵੀ ਸਾਧਨ ਚਾਹੀਦਾ ਹੁੰਦਾ, ਅਤੇ ਜੇ ਇਸ ਤਰ੍ਹਾਂ ਦੇ ਮਨੋਰੰਜਨ ਦੇ ਸਾਧਨ ਅਸੀਂ ਕਰਾਂਗੇ ਤਾਂ ਸਾਡੀਆਂ ਜਿਹੜੇ ਫੈਮਿਲੀਜ਼ ਦੇ ਵਿੱਚ ਖੁਸ਼ੀਆਂ ਹੋਣ ਵਿੱਚ ਵਾਧਾ ਹੋਵੇਗਾ।
ਲੈ ਲੋ। हाँ, इधर से ले लो।
ਕਹਿਣ ਦਾ ਮਤਲਬ ਕਿ ਇੱਦਾਂ ਦੇ ਜਿਹੜੇ ਕਿ ਕਲਚਰ ਪ੍ਰੋਗਰਾਮ ਕਿਤੇ ਨਾ ਕਿਤੇ ਬੰਦੇ ਨੂੰ ਮੈਂਟਲੀ ਜਿਹੜੀ ਕਿ ਡਿਪਰੈਸ਼ਨ ਤੋਂ ਬਾਹਰ ਕੱਢਦੇ ਆ।
ਰਾਈਟ, ਸਟਰੈਸ ਤੋਂ ਬਾਹਰ ਕੱਢਦੇ ਆ। ਇਸ ਕਰਕੇ ਸਾਨੂੰ ਮੇਰੇ ਖਿਆਲ ਦੇ ਨਾਲ ਤਾਂ ਜਿਸ ਤਰ੍ਹਾਂ ਅਸੀਂ ਲਾਸਟ ਟਾਈਮ ਵੀ ਤੀਜ ਦਾ ਤਿਉਹਾਰ ਮਨਾਇਆ, ਅਤੇ ਅਸੀਂ ਅੱਗੇ ਵੀ ਇਸ ਤਰ੍ਹਾਂ ਮਨਾਉਂਦੇ ਰਹਾਂਗੇ, ਤਾਂ ਕਿ ਅਸੀਂ ਸਾਰੀਆਂ ਲੇਡੀਜ਼ ਜਾਂ ਗਰਲਸ ਸਾਰੀਆਂ ਮਿਲ ਕੇ ਆਪਣੇ ਨਾਲ ਉਸ ਤਰ੍ਹਾਂ ਮਿਲਣ ਦਾ ਇੰਨਾ ਟਾਈਮ ਨਹੀਂ ਹੁੰਦਾ, ਬਹੁਤ ਸਾਰੇ ਆਪਾਂ ਨੂੰ ਕੰਮ ਕਾਰ ਹੁੰਦੇ ਨੇ। ਜਦੋਂ ਸਾਰੇ ਅਸੀਂ ਇਕੱਠੇ ਹੋਵਾਂਗੇ ਤਾਂ ਬਹੁਤ ਸਾਰੀਆਂ ਆਪਸ ਦੇ ਵਿੱਚ ਅਸੀਂ ਸਲਾਹ ਮਸ਼ਵਰਾ ਜਾਂ ਕੋਈ ਵੀ ਗੱਲਾਂ ਕਰ ਸਕਦੇ ਹਾਂ, ਐਂਟਰਟੇਨਮੈਂਟ ਦਾ ਸਾਧਨ ਵੀ ਰਹਿੰਦਾ।